ਦੇਖੋ ਜੀ, ਕੱਲ੍ਹ ਜਿੰਨੇ ਬੁਲਾਰੇ ਬੋਲੇ ਆ ਨਾ, ਉਹਦੇ ਵਿੱਚ ਚਲੋ ਪੋਲੀਟੀਕਲ ਲੀਡਰ ਵੀ ਆ ਕੇ ਬੋਲੇ ਆ, ਕਿਸਾਨ ਜਥੇਬੰਦੀਆਂ ਆ ਕੇ ਬੋਲੀਆਂ ਨੇ, ਕਾਮਰੇਡ ਜਥੇਬੰਦੀਆਂ ਵੀ ਬੋਲੀਆਂ ਨੇ, ਹਨਾ, ਪੰਥਕ ਜਥੇਬੰਦੀਆਂ ਵੀ ਬੋਲੀਆਂ ਨੇ ਤੇ ਕਈ ਇੰਡੀਵਿਜੂਅਲ ਵੀ ਆ ਕੇ ਬੋਲਿਆ। ਸੋ ਇੱਕ ਜਿਹੜੀ ਸਟੇਜ ਸੀਗੀ ਉਹ ਸਾਰਿਆਂ ਦੀ ਸਾਂਝੀ ਸੀਗੀ, ਉਹਦੇ ਤੇ ਜਿੰਨੀ ਮਤਲਬ ਸਪੇਸ ਸਾਰਿਆਂ ਨੂੰ ਦੇ ਸਕਦੇ ਸੀਗੇ ਵੀ ਜਿਹੜੇ ਮੋਰਚੇ ਨੇ ਸਾਰਿਆਂ ਨੂੰ ਇੱਕ ਬਰਾਬਰ ਦੀ ਸਪੇਸ ਦੇਣ ਦਾ ਸੋਚਿਆ ਸੀਗਾ, ਤੇ ਉਹ ਸਪੇਸ ਨੂੰ ਸਾਨੂੰ ਲੱਗਦਾ ਕਿ ਵੀ ਮੋਰਚੇ ਨੇ ਸਕਸੈਸਫੁਲੀ ਸਾਰਿਆਂ ਨੂੰ ਇੱਕ ਬਰਾਬਰ ਦੀ ਉਸ ਤਰ੍ਹਾਂ ਦੀ ਸਪੇਸ ਦਿੱਤੀ ਆ ਤਾਂ ਕਿ ਸਾਰੇ ਆਪਣੀ ਆ ਕੇ ਗੱਲ ਰੱਖ ਸਕਣ।
ਹੁਣ ਅੱਗੇ ਤੁਹਾਡੀ ਅਥਾਰਟੀ ਨਾਲ ਗੱਲਬਾਤ ਹੋਈ ਕੋਈ ਵੀ ਕੀ ਕਹਿ ਰਹੇ ਨੇ?
ਨਹੀਂ ਜੀ, ਫਿਲਹਾਲ ਪਰਸੋਂ ਰਾਤ ਤੱਕ ਸਾਡੀ ਗੱਲਬਾਤ ਹੁੰਦੀ ਰਹੀ ਆ, ਚੰਡੀਗੜ੍ਹ ਪ੍ਰਸ਼ਾਸਨ ਨਾਲ ਵੀ ਹੁੰਦੀ ਰਹੀ ਆ, ਯੂਨੀਵਰਸਿਟੀ ਪ੍ਰਸ਼ਾਸਨ ਨਾਲ ਵੀ ਹੁੰਦੀ ਰਹੀ ਆ। ਕੱਲ੍ਹ ਕੋਈ ਗੱਲ ਨਹੀਂ ਹੋਈ, ਅੱਜ ਸਵੇਰ ਦੇ ਹੋਈ ਆ, ਅੱਜ ਵੀ ਕੋਈ ਗੱਲ ਨਹੀਂ ਹੋਈ, ਤੇ ਦੇਖੋ ਸ਼ਾਮ ਤੱਕ ਜੇ ਵੀ ਰਾਬਤਾ ਕਰਦੇ ਆ ਉਹ।
ਤੇ ਜਿੱਦਾਂ ਦਾ ਬਿਹੇਵੀਅਰ ਰਿਹਾ ਪ੍ਰਸ਼ਾਸਨ ਦਾ, ਖਾਸ ਕਰਕੇ ਪੰਜਾਬ ਪੁਲਿਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋਏ, ਕਈ ਵੀਡੀਓਜ਼ ਆਈਆਂ, ਖਾਸ ਕਰਕੇ NSUI ਤੋਂ ਆ ਨੌਜਵਾਨ ਇਸ਼ਪ੍ਰੀਤ ਹਨਾ, ਹਾਂ, ਤੇ ਉਹਨਾਂ ਨੇ ਵੀਡੀਓ ਪਾਈ ਆ ਜਾਂ ਹੋਰ ਬਹੁਤ ਸਾਰੇ ਚੈਨਲ ਨੇ, ਉਹ ਤੁਹਾਨੂੰ ਕਿਹੋ ਜਿਹਾ ਰਵੱਈਆ ਲੱਗਿਆ?
ਈਸ਼ਰ ਜੀ। ਦੇਖੋ ਜੀ, ਜਦੋਂ ਇੱਥੇ ਆਮ ਆਦਮੀ ਦੇ ਨੁਮਾਇੰਦੇ ਆਏ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਵੀ ਚੰਡੀਗੜ੍ਹ ਪੁਲਿਸ ਨੇ ਤਾਂ ਰੋਕਣਾ ਹੀ ਰੋਕਣਾ ਸਾਡੇ ਲੋਕਾਂ ਨੂੰ, ਹਨਾ, ਵੀ ਤੁਸੀਂ ਪੰਜਾਬ ਦੇ ਵਿੱਚ ਸਰਕਾਰ ਆ ਤੁਹਾਡੀ, ਤੁਸੀਂ ਵੀ ਮੋਹਾਲੀ ਦੇ ਬਾਰਡਰ ਤੇ ਨਾ ਰੋਕਿਓ, ਹਨਾ। ਸਾਨੂੰ ਭਰੋਸਾ ਕਰਕੇ ਗਏ ਅੰਮ੍ਰਿਤਪਾਲ ਸੁਖਾਨੰਦ ਜੀ ਸੀਗੇ, ਉਹਨਾਂ ਨੂੰ ਅਸੀਂ ਇਹ ਗੱਲ ਕਹੀ ਸੀਗੀ। ਉਹ ਕਹਿੰਦੇ ਵੀ ਕੋਈ ਨਾ, ਵੀ ਮੇਰਾ ਵਾਅਦਾ ਗਾ ਵੀ ਸਾਡੀ ਪੁਲਿਸ ਆ ਤੁਹਾਨੂੰ ਨਹੀਂ ਰੋਕੂਗੀ। ਪਰ ਉਸ ਤੋਂ ਉਲਟ ਹੋਇਆ, ਕੱਲ੍ਹ ਮੋਹਾਲੀ ਦੇ ਬਾਰਡਰ ਤੇ ਪੰਜਾਬ ਪੁਲਿਸ ਮੋਢਿਆਂ ਤੇ ਪੀਪੀ ਲੱਗਿਆ ਹੋਇਆ ਹੈਗਾ, ਉਹਨਾਂ ਨੇ ਸਾਡੀਆਂ ਗੱਡੀਆਂ ਰੋਕੀਆਂ ਨੇ। ਫਿਰ ਗੇਟ ਨੰਬਰ 1 ਦੇ ਉੱਪਰ ਐਂਟੀ ਰਾਈਟ ਜਿਹੜੀ ਟਾਸਕ ਫੋਰਸ ਆ, ਜਿਹੜੀ ਈਸ਼ਰਪ੍ਰੀਤ ਨੇ ਵੀਡੀਓ ਪਾਈ ਆ ਮੈਨੂੰ ਲੱਗਦਾ ਨਾ, ਤੇ ਉਹ ਉੱਥੇ ਬੈਠੀ ਆ, ਉਹਨੇ ਸਵਾਲ ਵੀ ਕੀਤਾ ਵੀ ਤੁਸੀਂ ਪੰਜਾਬ ਦੇ ਪੁਲਿਸ ਵਾਲੇ ਹੋ ਕੇ ਵੀ ਸਾਡਾ ਤੁਸੀਂ ਵਿਰੋਧ ਕਰੀ ਜਾਂਦੇ ਹੋ ਨਾ। ਬੜੀ ਮਤਲਬ ਬੜੀ ਸ਼ਰਮ ਦੀ ਗੱਲ ਆ ਵੀ ਪੰਜਾਬ ਸਰਕਾਰ ਹੀ ਚੰਡੀਗੜ੍ਹ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਵਿੱਚ ਉੱਥੇ ਰੋਕ ਰਹੀ ਹੈ।
ਮਤਲਬ ਉਹ ਜਿਹੜਾ ਵਾਅਦੇ ਵਾਲੀ ਗੱਲ ਆ, ਜਾਂ ਜਿਵੇਂ ਕੱਲ ਮਲਵਿੰਦਰ ਕੰਗ ਵੀ ਆਏ ਸੀ, ਹੋਰ ਵੀ ਕਈ ਬੰਦੇ ਸੀ, ਮਤਲਬ ਉਹ ਤੁਹਾਨੂੰ ਕੀ ਲੱਗਦਾ ਗਾ, ਕੀ ਇਹ ਗੇਮ ਹੈ ਕੋਈ? ਜਿਵੇਂ ਸਾਡੀ ਕੱਲ ਇੱਕ ਮੌਜੂਦਾ ਸੈਨੇਟਰ ਨੇ ਵਰਿੰਦਰ ਗਿੱਲ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਕਿਤੇ ਰਲੇ ਵਿਆ। ਸੱਥ ਕੀ ਇਸ ਹਿਸਾਬ ਦੇ ਨਾਲ ਦੇਖਦੀ ਹੈ ਕਿ ਸੱਥ ਦਾ ਅਲੱਗ ਕੋਈ ਵਿਜ਼ਨ ਆ ਇਹ ਪਾਰਟੀਆਂ ਨੂੰ ਲੈ ਕੇ?
ਦੇਖੋ ਜੀ, ਜਿੰਨੀਆਂ ਪਾਰਟੀਆਂ ਨੇ ਇਸ ਟਾਈਮ ਤੇ ਪੰਜਾਬ ਦੇ ਵਿੱਚ, ਹਨਾ, ਜੇ ਆਪਾਂ ਉਵੇਂ ਗੱਲ ਖੋਲ੍ਹ ਕੇ ਕਰੀਏ, ਕਿਸੇ ਨੇ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ। ਬੀਜੇਪੀ ਨੇ ਕਦੇ ਕੋਈ ਭਲਾ ਨਹੀਂ ਕੀਤਾ, Congress ਨੇ ਸਾਡਾ ਕਦੇ ਕੁਛ ਨਹੀਂ ਸਵਾਰਿਆ, ਠੀਕ ਆ, ਤੇ ਆਮ ਆਦਮੀ ਪਾਰਟੀ ਆ, ਇਹਨਾਂ ਨੇ ਸਾਡਾ ਕਦੇ ਕੁਛ ਨਹੀਂ ਸਵਾਰਿਆ, ਹਨਾ। ਵੀ 22 ਦੇ ਵਿੱਚ ਲੋਕਾਂ ਨੇ ਆਮ ਆਦਮੀ ਨੂੰ ਜੇ ਵੋਟ ਪਾਈ ਆ, ਇਸ ਕਰਕੇ ਨਹੀਂ ਪਾਈ ਕਿ ਵੀ ਆਮ ਆਦਮੀ ਬਹੁਤ ਵਧੀਆ ਪਾਰਟੀ ਆ, ਇੱਕ ਵੈਕਿਊਮ ਦੇ ਵਿੱਚੋਂ ਵੋਟ ਪਈ ਆ, ਲੋਕਾਂ ਕੋਲੇ ਕੋਈ ਆਪਸ਼ਨ ਨਹੀਂ ਸੀਗੀ ਵੀ ਲੋਕ Congress ਤੋਂ ਅੱਕੇ ਸੀ, ਬੀਜੇਪੀ ਦੇ ਨਾਲ ਪੰਜਾਬ ਦੇ ਵਿੱਚ ਸਪੇਸ ਨਹੀਂ ਮਿਲ ਰਹੀ ਹੈ ਨਾ। ਅਕਾਲੀ ਦਲ ਜਿਹੜੀ ਇੱਕ ਪੰਥਕ ਪਾਰਟੀ ਹੋਣ ਦਾ ਅੱਜ ਦੇ ਸਮੇਂ ਦੇ ਵਿੱਚ ਦਾਅਵਾ ਕਰਦੇ ਆ, ਇੱਕ ਟਾਈਮ ਤੇ ਰਹੇ ਆ ਪੰਥ ਪੰਜਾਬ ਦੀ ਗੱਲ ਕਰਨ ਵਾਲੇ, ਅੱਜ ਦੇ ਸਮੇਂ ਦੇ ਵਿੱਚ ਉਹ ਕਲੇਮ ਕਰਦੇ ਆ ਆਪਦੀ ਪੋਲੀਟੀਕਲ ਸਪੇਸ ਰੀਕਲੇਮ ਕਰਨ ਵਾਸਤੇ ਨਾ, ਉਹਨਾਂ ਤੋਂ ਵੀ ਲੋਕ ਅੱਕੇ ਹੋਏ ਆ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਨਿਕਲ ਕੇ ਆਉਂਦੀ ਆ। ਪਰ 3 ਸਾਲਾਂ ਦੇ ਵਿੱਚ ਆਮ ਆਦਮੀ ਨੇ ਵੀ ਲੋਕਾਂ ਦੇ ਕੰਨੀ ਹੱਥ ਲਵਾ ਤੇ ਹਨਾ, ਵੀ ਸਾਰੀ ਇੱਕ ਇਹ ਇੱਕ ਪੋਲੀਟੀਕਲ ਵੈਕਿਊਮ ਆ, ਤੇ ਉਹਦੇ ਵਿੱਚ ਸੱਥ ਦਾ ਇਹੀ ਸਟੈਂਡ ਹੈ ਕਿ ਵੀ ਇਹਨਾਂ ਨੇ ਸਾਡਾ ਕਦੇ ਕੁਛ ਨਹੀਂ ਸਵਾਰਿਆ। ਜੇ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ ਗਾ, ਉਹੀ ਜਥੇਬੰਦੀ ਕਰ ਸਕਦੀ ਜਿਹੜੀ ਪੰਥ ਪੰਜਾਬ ਦੀ ਗੱਲ ਕਰੂਗੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ।
ਪੰਥ ਪੰਜਾਬ ਦੀ ਗੱਲ ਕਿਵੇਂ, ਮਤਲਬ ਪੰਜਾਬ ਦਾ ਹਿੱਤ ਉਹਦੇ ਚ ਕਿ ਤੁਸੀਂ ਇਹ ਦੇਖ ਰਹੇ ਹੋ ਵੀ ਸਾਡਾ ਕੋਈ ਹੋਰ ਹੋਮਲੈਂਡ ਹੋਣਾ ਚਾਹੀਦਾ, ਉਹ ਉਸ ਹਿਸਾਬ ਨਾਲ ਕਿੱਦਾਂ, ਮਤਲਬ ਇਹਨੂੰ ਥੋੜ੍ਹਾ ਜਿਹਾ ਡਿਸਕ੍ਰਾਈਬ ਕਰੋਗੇ?
ਦੇਖੋ ਜੀ, ਪੰਥ ਪੰਜਾਬ ਦੀ ਆਪਾਂ ਜੇ ਗੱਲ ਖੋਲ੍ਹ ਕੇ ਕਰੀਏ ਨਾ, ਵੀ ਪੰਥ ਦੇ ਵਿੱਚ ਆਉਂਦਾ ਗਾ, ਵੀ ਪੰਥ ਦੀ ਗੱਲ ਦੇ ਵਿੱਚ ਆਉਂਦਾ ਵੀ ਸਿੱਖਾਂ ਦੀ ਗੱਲ ਕਰਨੀ, ਸਿੱਖਾਂ ਦੇ ਹੱਕਾਂ ਦੀ ਗੱਲ ਕਰਨੀ, ਸਾਡੇ ਰਾਈਟਸ ਦੀ ਗੱਲ ਕਰਨੀ।
ਹੂੰ
ਜਦੋਂ ਕਿ ਬੇਅਦਬੀ ਦੀ ਗੱਲ ਆਉਂਦੀ ਹੈ ਨਾ, ਉਹਦੇ ਵਿੱਚ ਫਿਰ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹਨਾਂ ਨੂੰ ਸਜ਼ਾਵਾਂ ਦੇਣੀਆਂ। ਪਿਛਲੇ ਸਾਲਾਂ ਦੇ ਵਿੱਚ ਬੇਅਦਬੀ ਦੇ ਵੇਲੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਨਾ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਗੱਲ ਦੇ ਵਿੱਚ ਪੰਜਾਬ ਦੇ ਇਸ਼ੂਜ਼ ਦੀ ਗੱਲ ਆਉਂਦੀ ਆ। ਪੰਜਾਬ ਦੇ ਇਸ਼ੂਜ਼ ਕਿਹੜੇ ਆ? ਸਾਡੇ ਪਾਣੀਆਂ ਦਾ ਮਸਲਾ ਗਾ, ਸਾਡੇ ਗਰਾਊਂਡ ਵਾਟਰ ਦਾ ਮਸਲਾ, ਸਾਡੀਆਂ ਜ਼ਮੀਨਾਂ ਦਾ ਮਸਲਾ ਗਾ, ਸਾਡੀ ਨੌਜਵਾਨੀ ਦਾ ਮਸਲਾ, ਜਿਨ੍ਹਾਂ ਨੂੰ ਇਹਨਾਂ ਨੇ ਨਸ਼ਿਆਂ ਦੇ ਵਿੱਚ ਕਹਿ ਰਿਹਾ ਕਿ ਵੀ ਨਸ਼ੇ ਇਹਨਾਂ ਨੇ ਮਤਲਬ ਸਾਡੀ ਨੌਜਵਾਨੀ ਤੱਕ ਪਹੁੰਚਾਏ ਹੈ ਨਾ। ਫਿਰ ਹੋਰ ਮਸਲਾ ਸਾਡੇ ਜਿਹੜਾ ਮਾਈਗ੍ਰੇਸ਼ਨ ਦਾ, ਸਾਡੇ ਜਿਹੜੇ ਨੌਜਵਾਨ ਆ ਉਹ ਦੇਸ਼ ਛੱਡ ਕੇ ਬਾਹਰ ਜਾ ਰਹੇ ਆ ਨਾ। ਫਿਰ ਜਿਹੜੇ ਪ੍ਰਵਾਸੀ ਸਾਡੇ ਪੰਜਾਬ ਦੇ ਵਿੱਚ ਵਸ ਰਹੇ ਆ ਨਾ, ਵੀ ਉਹ ਪੰਜਾਬ ਦੇ ਮਸਲੇ ਆ ਨਾ। ਵੀ ਜੇ ਪੰਥ ਪੰਜਾਬ ਦੀ ਗੱਲ ਆ, ਵੀ ਇਹ ਸਾਰੇ ਮਤਲਬ ਜੇ ਕਹੀਏ ਨਾ ਵੀ ਜੇ ਮਤਲਬ ਪੰਜਾਬ ਦਾ ਕੋਈ ਭਲਾ ਕਰ ਸਕਦਾ ਇਹੀ ਕਰ ਸਕਦਾ ਜਿਹੜਾ ਪੰਥ ਪੰਜਾਬ ਦੀ ਗੱਲ ਕਰੋ ਨਾ। ਜੇ ਬਾਕੀ ਆਪਾਂ ਸੈਪਰੇਟ ਹੋਮਲੈਂਡ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਹੋ, ਉਹਦੇ ਵਿੱਚ ਸੱਥ ਦਾ ਇਹੀ ਸਟੈਂਡ ਹੁੰਦਾ ਕਿ ਵੀ ਸਿੱਖਾਂ ਕੋਲੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੋਣਾ ਚਾਹੀਦਾ ਗਾ।
ਹੂੰ
ਜਿੰਨੀਆਂ ਮੈਚੁਰ ਡੈਮੋਕ੍ਰੇਸੀਜ਼ ਨੇ, ਭਾਵੇਂ ਯੂਨਾਈਟਿਡ ਨੇਸ਼ਨਸ ਵੀ ਇਹ ਗੱਲ ਨੂੰ ਮਤਲਬ ਸਪੋਰਟ ਕਰਦੀ ਹੈ ਕਿ ਵੀ ਹਰ ਇੱਕ ਨੇਸ਼ਨ ਕੋਲੇ, ਹਰ ਇੱਕ ਕੌਮ ਕੋਲੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੋਵੇ, ਸਵੈ ਨਿਰਣੇ ਦਾ ਅਧਿਕਾਰ ਹੋਵੇ, ਕੌਮ ਆਪ ਡਿਸਾਈਡ ਕਰੇ ਕਿ ਕੌਮ ਨੇ ਕਿੱਥੇ ਰਹਿਣਾ, ਕਿਹਦੇ ਨਾਲ ਰਹਿਣਾ, ਕਿਹਦੇ ਨਾਲ ਨਹੀਂ ਰਹਿਣਾ ਤੇ ਕਿੱਥੇ ਰਹਿਣਾ, ਸਾਰੇ ਕੌਮ ਦਾ ਸਾਂਝਾ ਫੈਸਲਾ ਹੋਵੇ।
ਹੂੰ ਤੇ ਤੁਹਾਨੂੰ ਲੱਗਦਾ ਹੈਗਾ ਵੀ ਜਿਹੜੇ ਪੋਲੀਟੀਕਲ ਗੋਡਫਾਦਰ, ਜਿਹੜੇ ਅੱਜ ਤੋਂ ਨਹੀਂ ਕਈ ਦਹਾਕਿਆਂ ਤੋਂ ਇਹ ਯੂਨੀਵਰਸਿਟੀ ਦਾ ਤਾਣਾ ਬਾਣਾ ਦੇਖਦੇ ਆ ਰਹੇ ਆ, ਜਾਂ ਪੰਜਾਬ ਦਾ ਵੀ ਤਾਣਾ ਬਾਣਾ ਸੈਂਟਰ ਨਾਲ ਕਿਹੇ ਜਿਹੀਆਂ ਮੀਟਿੰਗਾਂ ਚੱਲਦੀਆਂ ਰਹੀਆਂ, ਉਹ ਸਾਰਿਆਂ ਦੇ ਹੁਣ ਜੱਗ ਜ਼ਾਹਿਰ ਆ ਵੀ ਕਿਹਨੇ ਗੱਦਾਰੀ ਕੀਤੀ, ਕੌਣ ਕਿਹੇ ਜਿਹਾ ਸੀਗਾ, ਉਹ ਲੋਕਾਂ ਤੋਂ ਫਿਰ ਕਿਵੇਂ ਬਚੋਗੇ?
ਦੇਖੋ ਜੀ, ਆਪ ਦੀ ਪੋਲੀਟਿਕਸ ਜੇ ਅਸੀਂ ਤਕੜੀ ਕਰਾਂਗੇ, ਆਟੋਮੈਟਿਕਲੀ ਉਹ ਡੋਰਮੈਂਟ ਹੋ ਜਾਣਗੇ। ਅੱਜ ਦੇ ਸਮੇਂ ਦੇ ਵਿੱਚ ਜੇ ਉਹ ਆਪਾਂ ਕਹੀਏ ਵੀ ਮਤਲਬ ਉੱਭਰੇ ਹੋਏ ਆ ਨਾ, ਉਹ ਤਾਂ ਉੱਭਰੇ ਹੋਏ ਹੋਣਗੇ ਕਿਉਂਕਿ ਸਾਡੀ ਪੋਲੀਟਿਕਸ ਵੀਕ ਆ। ਜੇ ਅੱਜ ਸਾਡੀ ਪੋਲੀਟਿਕਸ ਸਟਰੋਂਗ ਹੁੰਦੀ ਆ, ਅਸੀਂ ਆਪ ਦੀ ਗੱਲ ਠੋਕ ਕੇ ਕਰਦੇ ਆ, ਅਸੀਂ ਲੋਕਾਂ ਦੇ ਵਿੱਚ ਸਾਡਾ ਉਭਾਰ ਆਉਂਦਾ ਗਾ, ਆਟੋਮੈਟਿਕਲੀ ਉਹਨਾਂ ਨੇ ਡੋਰਮੈਂਟ ਹੋਏ ਨਾ, ਉਹਨਾਂ ਦੀ ਗੱਲ ਆ, ਉਹਨਾਂ ਦੀ ਗੱਲ ਨੂੰ ਲੋਕਾਂ ਨੇ ਸੁਣਨਾ ਘੱਟ ਕਰ ਦੇਣਾ, ਸਪੋਰਟ ਘੱਟ ਮਿਲਣੀ। ਸੋ ਇਹਦੇ ਵਿੱਚ ਇਹ ਹੈ ਕਿ ਵੀ ਆਪਦੀ ਪੋਲੀਟਿਕਸ ਸਟਰੋਂਗ ਕਰੋ, ਆਪਦੀ ਲਾਈਨ ਅੱਗੇ ਵਧਾਓ, ਆਟੋਮੈਟਿਕਲੀ ਉਹਨਾਂ ਦੀ ਲਾਈਨ ਛੋਟੀ ਰਹਿ ਜਾਣੀ ਹੈ।
ਤੇ ਤੁਸੀਂ ਅੱਗੇ ਫਿਰ ਇਹ ਸੋਚਿਆ ਵੀ ਅੱਗੇ ਤੁਹਾਡਾ ਪੋਲੀਟੀਕਲ ਕੈਰੀਅਰ ਜਾਂ ਉਵੇਂ ਕੁਝ ਤੁਸੀਂ ਸੋਚ ਰਹੇ ਇਸ ਤੋਂ ਬਾਅਦ, ਯੂਨੀਵਰਸਿਟੀ ਤੋਂ ਬਾਅਦ?
ਦੇਖੋ ਜੀ, ਵਿਦਿਆਰਥੀ ਜਥੇਬੰਦੀ ਸਾਥ ਦੇ ਨਾਲ ਅਸੀਂ ਜੁੜੇ ਹੋਏ ਹਾਂ ਨਾ ਪਹਿਲੇ ਦਿਨ ਤੋਂ, ਤੇ ਵਿਦਿਆਰਥੀ ਜਥੇਬੰਦੀ ਸਾਥ ਦਾ ਇਹੀ ਟੀਚਾ ਕਿ ਪੰਜਾਬ ਦੇ ਵਿੱਚ ਕੰਮ ਕਰਨਾ, ਪੰਜਾਬ ਦੇ ਵਿੱਚ ਪੰਥ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਵਿੱਚ ਸਿਆਸਤ ਕਰਨੀ ਹੈ ਨਾ।
ਹਾਂ। ਹੂੰ।
ਉਹਦੇ ਮਤਲਬ ਆਪਾਂ ਸੰਬੰਧ ਦੇ ਵਿੱਚ ਕਹੀਏ ਵੀ ਅਸੀਂ ਇੱਕ ਵਿਦਿਆਰਥੀ ਜਥੇਬੰਦੀ ਤੋਂ ਸ਼ੁਰੂ ਕੀਤਾ ਕਿ ਪਿਛਲੇ 8 ਸਾਲ ਹੋ ਗਏ ਆ, ਤੇ ਹੁਣ ਅਸੀਂ ਪਿਛਲੇ 2 ਸਾਲਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਹਾਂ। ਸਾਡੀ ਇੱਕ ਪੰਜਾਬ ਦੀ 5 ਮੈਂਬਰੀ ਕਮੇਟੀ ਬਣੀ ਹੋਈ ਆ, ਤੇ ਉਹ 5 ਮੈਂਬਰੀ ਕਮੇਟੀ ਆ ਪੰਜਾਬ ਦੇ ਵਿੱਚ ਵੱਖ-ਵੱਖ ਮਸਲਿਆਂ ਦੇ ਵਿੱਚ ਜਿਹੜੀ ਭੂਮਿਕਾ ਗਈ ਉਹ ਨਿਭਾ ਰਹੀ ਆ। ਚਾਹੇ ਲੈਂਡ ਪੂਲਿੰਗ ਦਾ ਮਸਲਾ ਹੋਵੇ, ਉਹਦੇ ਵਿੱਚ ਅਸੀਂ ਸੈਮੀਨਾਰ ਕਰਵਾਏ ਆ, ਚਾਹੇ ਆਪਾਂ ਕਹੀਏ ਵੀ ਬੁੱਢੇ ਨਾਲੇ ਦਾ ਮਸਲਾ ਹੋਵੇ, ਉਦੋਂ ਲੁਧਿਆਣੇ ਜਾ ਕੇ ਸਾਡੀ ਜਿਹੜੀ ਜਥੇਬੰਦੀ ਸੀ ਉਹਨਾਂ ਨੇ ਆਪਦੀ ਭੂਮਿਕਾ ਨਿਭਾਈ ਆ। ਸੋ ਜਿੰਨੇ ਵੀ ਅਲੱਗ-ਅਲੱਗ ਮਸਲੇ ਆ, ਸਾਥ ਉਹਨਾਂ 'ਤੇ ਕੰਮ ਕਰ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਸਾਥ ਹੋਰ ਉੱਭਰ ਕੇ ਪੰਜਾਬ ਦੇ ਵਿੱਚ ਕੰਮ ਕਰੂਗੀ। ਅਸੀਂ ਜਥੇਬੰਦੀ ਦੇ ਨਾਲ ਜੁੜੇ ਹੋਏ ਆ, ਅਸੀਂ ਵੀ ਆਟੋਮੈਟਿਕਲੀ ਫਿਰ ਪੰਜਾਬ ਵਿੱਚ ਕੰਮ ਕਰਨਾ ਹੀ ਕਰਨਾ ਜੀ।